ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਕੁਰਕੁਰੇ ਬਣਾਉਣ ਲੱਗੇ ਆਪਾਂ। 2 ਵੱਡੇ ਚਮਚ ਬੇਸਣ ਦੇ ਪਾ ਲਏ ਆਪਾਂ, 1 ਚਮਚ ਜਿਹੜਾ ਆਪਾਂ ਸੂਜੀ ਦਾ ਪਾਉਣਾ ਆ। ਇਹਦੇ ਨਾਲ ਕ੍ਰਿਸਪੀ ਬਣਨੇ ਆ ਇਹ। ਤੇ ਜਿਹੜੇ ਆਪਾਂ ਬਾਜ਼ਾਰੋਂ ਲੈ ਕੇ ਪੈਕਟਾਂ ਦੇ ਵਿੱਚ ਖਾਂਦੇ ਨਾ, ਉਹ ਆਪਾਂ ਘਰੇ ਬਣਾ ਕੇ ਤਿਆਰ ਕਰਨੇ ਆ। ਤੇ ਇਹਨਾਂ ਨੂੰ ਆਪਾਂ ਥੋੜਾ ਜਿਹਾ ਮਿਕਸ ਕਰਕੇ ਤੇ ਇਹਦੇ ਵਿੱਚ ਪਾਉਣਾ ਆਪਾਂ ਦਹੀਂ। ਦਹੀਂ ਦੇ ਨਾਲ ਜਿਹੜਾ ਬੇਸਣ ਸੂਜੀ ਆ ਨਾ, ਉਹ ਐਨ ਫੁੱਲ ਜਾਂਦਾ ਆ, ਵਧੀਆ ਟੇਸਟ ਇਹਨਾਂ ਦਾ ਹੋ ਜਾਂਦਾ। ਉਹੀ 2 ਚਮਚੇ ਭਰ ਕੇ ਆਪਾਂ ਦਹੀਂ ਦੇ ਪਾ ਦਿੱਤੇ ਆ ਤੇ ਦਹੀਂ ਦੇ ਵਿੱਚ ਹੀ ਇਹਨਾਂ ਨੂੰ ਮਿਕਸ ਕਰਕੇ ਆਪਾਂ ਪਾਣੀ ਨਹੀਂ ਪਾਉਣਾ, ਕਿਉਂਕਿ ਇਹਦੇ ਲਈ ਆਪਾਂ ਨੂੰ ਜ਼ਿਆਦਾ ਪਤਲਾ ਬੇਸਣ ਨਹੀਂ ਚਾਹੀਦਾ। ਤੇ ਹਾਲੇ ਆਪਾਂ ਹੋਰ ਵੀ ਇਹਦੇ ਵਿੱਚ ਕਈ ਚੀਜ਼ਾਂ ਐਡ ਕਰਨੀਆਂ, ਇਸ ਕਰਕੇ ਆਪਾਂ ਜਿਹੜਾ ਬੇਸਣ ਆ ਨਾ, ਇਦਾਂ ਦਾ ਸਖਤ ਜਿਹਾ ਹੀ ਰਲਾ ਕੇ ਤੇ ਇਹਨੂੰ ਆਪਾਂ ਰੱਖ ਦੇਣਾ, ਇਦਾਂ ਮਿਕਸ ਕਰਕੇ ਇਹਨੂੰ ਆਪਾਂ ਰੱਖ ਦੇਣਾ, ਢੱਕ ਦੇਣਾ ਆ। ਤੇ ਬਾਕੀ ਅਗਲੀ ਤਿਆਰੀ ਫਿਰ ਆਪਾਂ ਹੋਰ ਕਰ ਲੈਂਦੇ ਆ। ਤੇ ਚਮਚਾ ਇਹ ਕੱਢ ਦਿੰਨੇ ਕਿਉਂਕਿ ਇਹ ਡੂੰਘਾ ਜਿਹਾ ਆ ਤੇ ਇਹਦੇ ਨਾਲ ਸਹੀ ਤਰ੍ਹਾਂ ਰਲਦਾ ਨਹੀਂ ਹੈਗਾ। ਤੇ ਦੂਜਾ ਚਮਚਾ ਲੈ ਕੇ ਆਪਾਂ ਸਿੱਧਾ ਜਿਹਾ ਇਹਦੇ ਨਾਲ ਸਵਾਰ ਕੇ ਮਿਕਸ ਕਰ ਦਿੰਨੇ ਆ ਇਦਾਂ, ਸੂਜੀ, ਬੇਸਣ, ਦਹੀਂ ਜਿਹੜਾ ਇੱਕ ਸਾਰ ਹੋ ਜਵੇ ਇਹ। ਹੋਰ ਇਹ 'ਚ ਆਪਾਂ ਕੁਛ ਨਹੀਂ ਪਾਇਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ। ਜਿਹੜੇ ਆਪਾਂ ਬੱਚਿਆਂ ਨੂੰ ਕੁਰਕੁਰੇ ਇੰਨੇ ਇੰਨੇ ਪੈਕਟਾਂ ਦੇ ਵਿੱਚ ਲੈ ਕੇ ਦਿੰਨੇ ਆ ਨਾ, ਤੇ ਉਹ ਆਪਾਂ ਘਰੇ ਬਣਾ ਕੇ ਤਿਆਰ ਕਰਨੇ ਬਿਲਕੁਲ ਸੌਖੇ ਤਰੀਕੇ ਨਾਲ। ਢੱਕ ਦਿੱਤਾ ਸੀ ਆਪਾਂ। ਦੋ ਲਏ ਮੈਂ ਉਬਲੇ ਆਲੂ, ਕਿਉਂਕਿ ਮੈਂ ਜਿਹੜੇ ਥੋੜੇ ਬਣਾਉਣੇ, ਇਸ ਕਰਕੇ ਆਪਾਂ ਉਨਾ ਕੁ ਸਮਾਨ ਲਿਆ। ਇਹਨਾਂ ਨੂੰ ਮੈਂ ਕੱਦੂਕਸ ਕਰ ਲਿਆ, ਤੁਸੀਂ ਮੈਸ਼ ਕਰ ਲਓ, ਡਲੀਆਂ ਨਾ ਰਹਿਣ ਇਹਦੇ ਵਿੱਚ, ਮੋਟੇ ਪੀਸ ਜਿਹੜੇ ਨਾ ਬਿਲਕੁਲ ਨਾ ਰਹਿਣ, ਉਹ ਐਨ ਸਮੂਥ ਜਿਹੇ ਹੋ ਜਾਣ ਇਹ। ਤੇ ਇਹਨਾਂ ਨੂੰ ਆਪਾਂ ਕੱਦੂਕਸ ਕਰ ਲਿਆ ਦੋਨਾਂ ਆਲੂਆਂ ਨੂੰ। ਤੇ ਹੁਣ ਇਹਨਾਂ ਨੂੰ ਆਪਾਂ ਜਿਹੜਾ ਬੇਸਣ ਆ ਨਾ, ਆਪਾਂ ਬੇਸਣ ਤੇ ਸੂਜੀ ਰਲਾ ਕੇ ਰੱਖਿਆ ਆ, ਉਹ ਮਿਕਸ ਹੋ ਗਿਆ ਆ। ਤੇ ਉਹਨੂੰ ਆਪਾਂ 10 ਕੁ ਮਿੰਟ ਰੱਖ ਦਿੱਤਾ ਸੀ ਤਾਂ ਕਿ ਸੂਜੀ ਬੇਸਣ ਜਿਹੜਾ ਚੰਗੀ ਤਰ੍ਹਾਂ ਐਨ ਫੁੱਲ ਜਾਵੇ। ਤੇ ਪਾਣੀ ਨਹੀਂ ਆਪਾਂ ਇਹਦੇ ਵਿੱਚ ਪਾਇਆ ਬਿਲਕੁਲ ਵੀ। ਤੇ ਹੁਣ ਜਿਹੜੇ ਆਲੂ ਆ ਉਹ ਆਪਾਂ ਇਹਦੇ ਵਿੱਚ ਪਾ ਦੇਣੇ ਆ, ਕਿਉਂਕਿ ਆਲੂਆਂ ਵਿੱਚ ਨਮੀ ਜਿਹੜੀ ਆ ਕਾਫੀ ਹੁੰਦੀ ਆ, ਤੇ ਇਸ ਕਰਕੇ ਆਪਾਂ ਇਹਦੇ ਵਿੱਚ ਕੁਛ ਨਹੀਂ ਪਾਇਆ ਹੋਰ। ਤੇ ਬਸ ਦਹੀਂ ਦੇ ਵਿੱਚ ਰਲਾਤੇ ਸੀ, ਆਲੂ ਪਾਤੇ। ਹੁਣ ਆਪਾਂ ਅਜਵਾਇਣ ਜਿਹੜੀ ਕ੍ਰਸ਼ ਕਰਕੇ ਹੱਥ ਤੇ ਮਸਲ ਕੇ ਪਾ ਦਿੰਨੇ ਆ। ਤੇ ਇਹ ਜਿਹੜੀ ਆ ਹਾਜ਼ਮੇ ਵਾਸਤੇ ਵਧੀਆ ਹੁੰਦੀ ਆ। ਕਾਲੀ ਮਿਰਚ ਪਾਤੀ, ਥੋੜੀ ਜਿਹੀ ਲਾਲ ਹਲਦੀ ਪਾਤੀ ਆ ਤੇ ਲੂਣ ਪਾ ਦਿੱਤਾ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੰਨੇ ਚਿੱਲੀ ਫਲੈਕਸ। ਇਹਦੇ ਵਿੱਚ ਕੋਈ ਮੋਟੀ ਚੀਜ਼ ਨਹੀਂ ਆਪਾਂ ਪਾਉਣੀ, ਪਿਆਜ਼, ਟਮਾਟਰ ਵਗੈਰਾ ਇਦਾਂ ਦੀ ਚੀਜ਼ ਨਹੀਂ ਇਹਦੇ ਵਿੱਚ ਪਾਉਣੀ ਹੈਗੀ ਆਪਾਂ। ਤੇ ਹਰਾ ਧਨੀਆ ਬਿਲਕੁਲ ਬਰੀਕ ਬਰੀਕ ਕੱਟ ਕੇ ਉਹ ਪਾ ਦਿੱਤਾ ਆ। ਤੇ ਹੁਣ ਇਹਨੂੰ ਕਰ ਦਿੰਨੇ ਆ ਮਿਕਸ ਸਵਾਰ ਕੇ, ਤੇ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਤੇ ਫਿਰ ਆਪਾਂ ਅਗਲਾ ਕੰਮ ਕਰਦੇ ਹਾਂ ਜੀ। ਵੀਡੀਓ ਨੂੰ ਪੂਰੀ ਦੇਖਿਓ, ਫਿਰ ਹੀ ਪਤਾ ਲੱਗਣਾ ਆਪਾਂ ਨੂੰ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਣ ਵਾਲੇ ਆ ਇਹ। ਦੇਖੋ, ਇੱਦਾਂ ਸਵਾਰ ਕੇ ਇੱਕ ਸਾਰ ਇਹਨੂੰ ਕਰਨਾ, ਇਹਦੇ ਵਿੱਚ ਕੋਈ ਵੀ ਜਿਹੜੀ ਆ ਮੋਟਾ ਪੀਸ ਬਿਲਕੁਲ ਆਲੂ ਦਾ ਰਹਿਣਾ ਨਹੀਂ ਚਾਹੀਦਾ। ਤੇ ਹੁਣ ਇਹਨੂੰ ਆਪਾਂ ਹੱਥਾਂ ਨੂੰ ਮਾੜਾ ਜਿਹਾ ਤੇਲ ਲਾ ਕੇ ਨਾ ਇਹਨੂੰ ਐਨ ਸਮੇਟ ਲਿਆ ਸਵਾਰ ਕੇ, ਇੱਕੋ ਜਿਹਾ ਆਪਾਂ ਕਰਨਾ ਇਹਨੂੰ। ਦੇਖੋ, ਐਨ ਚਿਕਨਾ ਜਿਹਾ ਕਰਨਾ ਆਪਾਂ, ਤੇ ਇੱਦਾਂ ਮਸਲ ਕੇ ਕਰ ਲਿਆ ਆ। ਤੇ ਹੁਣ ਇਹਦੇ ਵਿੱਚ ਮਾੜਾ ਜਿਹਾ ਮੈਂ ਪਾਉਣ ਲੱਗੀ ਜੀ ਬੇਕਿੰਗ ਪਾਊਡਰ। ਇਹਦੇ ਨਾਲ ਜਿਹੜੇ ਅੰਦਰੋਂ ਇਹ ਫੁੱਲ ਜਾਣਗੇ, ਬਹੁਤ ਵਧੀਆ ਟੇਸਟੀ ਬਣਨਗੇ ਇਹ। ਤੇ ਨਹੀਂ ਤਾਂ ਥੋੜੇ ਜਿਹੇ ਇਹ ਜਿਹੜੇ ਆ ਸਖਤ ਬਣਦੇ ਆ, ਤੇ ਇਸ ਕਰਕੇ ਆਪਾਂ ਬਿਲਕੁਲ ਥੋੜਾ ਜਿਹਾ ਬੇਕਿੰਗ ਪਾਊਡਰ ਪਾਇਆ, ਬੇਕਿੰਗ ਸੋਡਾ ਨਹੀਂ ਪਾਇਆ ਆਪਾਂ, ਬੇਕਿੰਗ ਪਾਊਡਰ ਥੋੜਾ ਜਿਹਾ ਪਾਇਆ। ਤੇ ਹੁਣ ਇਹਨੂੰ ਸਾਰੇ ਪਾਸਿਆਂ ਤੋਂ ਇਦਾਂ ਰਲਾ ਲੈਂਦੇ ਸਵਾਰ ਕੇ, ਤਾਂ ਕਿ ਪੂਰੇ ਜਿਹੜੇ ਆਪਣਾ ਬੇਸਣ ਵਾ, ਇਹਨੂੰ ਸੂਜੀ ਬੇਸਣ, ਇਹਨੂੰ ਚੰਗੀ ਤਰ੍ਹਾਂ ਪੂਰਾ ਜਿਹੜਾ ਆ ਬੇਕਿੰਗ ਪਾਊਡਰ ਸਾਰੇ ਦੇ ਵਿੱਚ ਮਿਕਸ ਹੋ ਜਾਵੇ ਤੇ ਇੱਕ ਜਗ੍ਹਾ ਨਾ ਰਵੇ, ਪੂਰੇ ਦੇ ਵਿੱਚ ਮਿਕਸ ਹੋ ਜਾਵੇ। ਹੱਥਾਂ ਨੂੰ ਬਹੁਤ ਚਿੰਬੜਦਾ ਇਹ, ਕਿਉਂਕਿ ਆਲੂ ਆ ਵਿੱਚ, ਵਿੱਚ ਬੇਸਣ ਸੂਜੀ ਆ, ਤੇ ਇਸ ਕਰਕੇ ਹੱਥਾਂ ਨੂੰ ਬਹੁਤ ਲੱਗਦਾ। ਪਹਿਲਾਂ ਮੈਂ ਹੱਥਾਂ ਨੂੰ ਮਾੜਾ ਜਿਹਾ ਤੇਲ ਲਾ ਕੇ ਤਾਂ ਇਹਨੂੰ ਇਕੱਠਾ ਕੀਤਾ ਸੀ। ਤੇ ਦੇਖੋ ਜੀ, ਇੱਦਾਂ ਇਹਨੂੰ ਆਪਾਂ ਜਿਹੜਾ ਆ ਇੱਕੋ ਜਿਹਾ ਕਰ ਲੈਂਦੇ ਹਾਂ। ਹੁਣ ਰਲਾ ਲਿਆ ਸਾਰਾ ਹੀ ਆਪਾਂ, ਤੇ ਹੁਣ ਹੱਥਾਂ ਨੂੰ ਆਪਾਂ ਕਰ ਲੈਂਦੇ ਸਾਫ਼। ਤੇਲ ਆਪਾਂ ਰੱਖਿਆ ਗਰਮ, ਘੱਟ ਸੇਕ ਤੇ ਰੱਖਿਆ ਤੇ ਹੱਥ ਧੋ ਕੇ ਮਾੜਾ ਜਿਹਾ ਹੁਣ ਤੇਲ ਲਾਉਣੇ ਹੱਥਾਂ ਨੂੰ, ਤੇ ਛੋਟੇ ਛੋਟੇ ਪੀਸ ਇਹਦੇ ਲੈ ਕੇ ਤੇ ਆਪਾਂ ਇਹਦੇ ਬਣਾਉਣੇ ਕੁਰਕੁਰੇ। ਬਸ ਐਦਾਂ ਹੱਥਾਂ ਨਾਲ ਹੀ ਆਪਾਂ ਬਣਾਉਣੇ ਆ, ਕਿਸੇ ਵੀ ਮਸ਼ੀਨ ਨਾਲ ਨਹੀਂ ਬਣਾਉਣੇ, ਕਿਸੇ ਚੀਜ਼ ਨਾਲ ਹੋਰ ਨਾਲ ਨਹੀਂ ਬਣਾਉਣੇ ਆਪਾਂ, ਬਸ ਹੱਥਾਂ ਨਾਲ ਹੀ ਬਣਾਉਣੇ ਆਪਾਂ। ਤੇ ਇਦਾਂ ਦੇ ਜਿਹੜੇ ਆਪਾਂ ਕੁਰਕੁਰੇ ਲੈ ਕੇ ਖਾਂਦੇ ਆ ਨਾ ਸਪਾਈਸੀ ਜਿਹੇ, ਉਹ ਜਿਹੜੇ ਆ ਇਦਾਂ ਹੀ ਆਪਾਂ ਬਣਾ ਕੇ ਤਿਆਰ ਕਰਨੇ ਆ। ਤੇ ਹੁਣ ਇਹਨਾਂ ਨੂੰ ਆਪਾਂ ਇੱਕ ਪਲੇਟ 'ਚ ਰੱਖ ਲੈਂਦੇ ਆ ਇੱਕ ਵਾਰੀ ਪਾਉਣ ਜੋਗੇ। ਜਿਹੜੇ ਦੇਖੋ ਕਿੰਨੇ ਸੋਹਣੇ ਬਣੇ ਆ ਨਾ। ਤੇ ਇਹਨਾਂ ਨੂੰ ਹਲਕੇ ਹੱਥਾਂ ਨਾਲ ਬਣਾਉਣਾ, ਜੇ ਤੁਸੀਂ ਹੱਥਾਂ ਤੇ ਜ਼ਿਆਦਾ ਦਬਾਅ ਦਵੋਗੇ ਤੇ ਇਹ ਟੁੱਟ ਜਾਣੇ ਉਸੇ ਵੇਲੇ, ਕਿਉਂਕਿ ਬਹੁਤ ਨਰਮ ਹੋਏ ਆ ਬੇਸਣ ਆਲੂ ਜਿਹੜੇ ਆ ਬਹੁਤ ਨਰਮ ਹੋਏ ਆ। ਬਿਲਕੁਲ ਹਲਕੇ ਜਿਹੇ ਹੱਥਾਂ ਦੇ ਨਾਲ ਇਹਨਾਂ ਨੂੰ ਜਿਹੜਾ ਤੁਸੀਂ ਇਦਾਂ ਰੋਲ ਕਰਨਾ ਇਹਦਾ, ਇਹਨਾਂ ਨੂੰ ਜਿਹੜਾ ਇਹਨਾਂ ਨੂੰ ਬਣਾਉਣਾ ਆ, ਤੇ ਜ਼ਿਆਦਾ ਦਬਾਅ ਨਹੀਂ ਹੱਥਾਂ ਦਾ ਦੇਣਾ। ਤੇ ਇਦਾਂ ਪਹਿਲਾਂ ਆਪਾਂ ਇੱਕ ਵਾਰੀ ਪਾਉਣ ਜੋਗੇ ਜਿਹੜੇ ਬਣਾ ਲੈਂਦੇ ਆ, ਤੇ ਫਿਰ ਇਹਨਾਂ ਨੂੰ ਆਪਾਂ ਪਾ ਦਾਂਗੇ ਤੇਲ ਦੇ ਵਿੱਚ, ਤੇ ਬਾਕੀ ਦੇ ਫਿਰ ਹੋਰ ਬਣਾ ਲਾਂਗੇ। ਬਹੁਤ ਸੌਖੇ ਤਰੀਕੇ ਨਾਲ ਇਹ ਜਿਹੜੇ ਕੁਰਕੁਰੇ ਬਣ ਕੇ ਤਿਆਰ ਹੋ ਜਾਂਦੇ। ਬੱਚਿਆਂ ਨੂੰ ਬਹੁਤ ਪਸੰਦ ਹੁੰਦੇ, ਵੱਡਿਆਂ ਨੂੰ ਪਸੰਦ ਆ, ਬੱਚਿਆਂ ਨੂੰ ਬਹੁਤ ਪਸੰਦ ਹੁੰਦੇ ਆ। ਲਓ ਜੀ, ਇੰਨੇ ਆਪਾਂ ਜਿਹੜੇ ਬਣਾ ਲਏ ਆ ਪਹਿਲਾਂ, ਦੇਖੋ ਇਦਾਂ ਦੇ ਬਣੇ ਆ ਇਹ। ਤੇਲ ਆਪਾਂ ਗਰਮ ਰੱਖਿਆ, ਥੋੜ੍ਹਾ ਜਿਹਾ ਜ਼ਿਆਦਾ ਹੀ ਗਰਮ ਹੋ ਗਿਆ, ਸੇਕ ਘੱਟ ਤੇ ਰੱਖਿਆ ਸੀ ਪਰ ਫਿਰ ਵੀ ਜ਼ਿਆਦਾ ਗਰਮ ਹੋ ਗਿਆ। ਇਹਨਾਂ ਲਈ ਤੇਲ ਜਿਹੜਾ ਨਾ ਜ਼ਿਆਦਾ ਗਰਮ ਨਹੀਂ ਚਾਹੀਦਾ, ਇਹ ਤਾਂ ਕ੍ਰਿਸਪੀ ਹੋਣਗੇ। ਜੇ ਆਪਾਂ ਜ਼ਿਆਦਾ ਗਰਮ ਤੇਲ 'ਚ ਪਾ ਕੇ ਫਟਾਫਟ ਬਣਾ ਲਿਆ ਨਾ, ਵਿੱਚੋਂ ਬਿਲਕੁਲ ਇਹ ਜਿਹੜੇ ਨਰਮ ਜਿਹੇ ਰਹਿਣਗੇ, ਬਿਲਕੁਲ ਸਵਾਦ ਨਹੀਂ ਲੱਗੂਗੇ। ਤੇਲ ਨੂੰ ਗਰਮ ਕਰਕੇ ਸੇਕ ਨੂੰ ਬਿਲਕੁਲ ਘੱਟ ਰੱਖਣਾ, ਘੱਟ ਸੇਕ ਦੇ ਉੱਤੇ ਇਹਨਾਂ ਨੂੰ ਕ੍ਰਿਸਪੀ ਕਰਨਾ ਐਨ ਵਧੀਆ, ਤੇ ਤਾਂ ਹੀ ਇਹ ਵਧੀਆ ਕੁਰਕੁਰੇ ਬਣਨਗੇ। ਵੀਡੀਓ ਤੁਹਾਨੂੰ ਪਤਾ ਹੀ ਆਪਾਂ ਬਿਲਕੁਲ ਸੌਖੇ ਤਰੀਕੇ ਨਾਲ ਬਣਾਉਂਦੇ ਹੁੰਨੇ ਆ ਜੀ। ਤੇ ਵੀਡੀਓ ਮੇਰੀ ਚੰਗੀ ਲੱਗਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ। ਨਵੇਂ ਵਿਊਅਰ ਜਿਹੜੇ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਜਿਹੜੇ ਪਹਿਲਾਂ ਪਾਏ ਸੀ ਉਹਨਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਸੇਕ ਲੱਗ ਗਿਆ ਆ, ਕਿਉਂਕਿ ਤੇਲ ਜ਼ਿਆਦਾ ਗਰਮ ਹੋ ਗਿਆ ਸੀਗਾ। ਸੇਕ ਘੱਟ ਤੇ ਹੀ ਰੱਖਿਆ ਸੀ, ਪਰ ਥੋੜ੍ਹਾ ਜ਼ਿਆਦਾ ਟਾਈਮ ਹੋ ਗਿਆ ਸੀ, ਬਣਾਉਣ ਨੂੰ ਟਾਈਮ ਲੱਗ ਗਿਆ ਆਪਾਂ ਨੂੰ। ਤੇ ਇਹ ਜਿਹੜੇ ਆ ਇਹਨਾਂ ਨੂੰ ਆਪਾਂ ਪਹਿਲਾਂ ਦੇਖੋ ਇਦਾਂ ਘੱਟ ਸੇਕ ਦਿੱਤੇ, ਇਹਨਾਂ ਨੂੰ ਹਿਲਾਈ ਜਾਣਾ, ਉਲਟ ਪਲਟ ਕਰਕੇ ਇਹਨਾਂ ਨੂੰ ਕ੍ਰਿਸਪੀ ਕਰਨਾ ਐਨ ਵਧੀਆ।
ਤੇ ਉਨੀ ਦੇਰ 'ਚ ਆਪਾਂ ਜਿਹੜੇ ਆ ਹੋਰ ਬਣਾ ਲੈਣੇ ਆ। ਐਦਾਂ ਹੀ ਆਪਾਂ ਸਾਰੇ ਜਿਹੜੇ ਬਣਾਉਣੇ ਆ। ਤੇ ਇਹਨਾਂ ਨੂੰ ਪਹਿਲਾਂ ਮੈਂ ਬਣਾ ਕੇ ਚੰਗੀ ਤਰ੍ਹਾਂ ਕੱਢਦੀ ਆ, ਫਿਰ ਮੈਂ ਤੁਹਾਨੂੰ ਦਿਖਾਉਣੀ ਆ, ਫਿਰ ਆਪਾਂ ਸਾਰੇ ਬਣਾ ਕੇ ਦਿਖਾਵਾਂਗੇ। ਤੁਹਾਨੂੰ ਪਤਾ ਹੀ ਹੈ, ਵੀਡੀਓ ਅਸੀਂ ਬਿਲਕੁਲ ਆਸਾਨ ਤਰੀਕੇ ਦੇ ਨਾਲ ਬਣਾਉਂਦੇ ਹੁੰਦੇ ਆ। ਸਪੋਰਟ ਕਰ ਦਿਆ ਕਰੋ ਜੀ ਮੇਰੇ ਚੈਨਲ ਨੂੰ। ਦੇਖੋ ਕਿੰਨੀ ਮਿਹਨਤ ਹੁੰਦੀ ਹੈ, ਇੰਨੀ ਗਰਮੀ ਦੇ ਵਿੱਚ ਬਹੁਤ ਮਿਹਨਤ ਹੁੰਦੀ ਆ, ਸਪੋਰਟ ਕਰ ਦਿਆ ਕਰੋ। ਤੇ ਲਓ ਜੀ, ਦੇਖੋ ਇਦਾਂ ਜਿਹੜੇ ਪਹਿਲਾਂ ਪਾਏ ਸੀ ਨਾ, ਉਹ ਜਿਹੜੇ ਆ ਲਾਲ ਹੋ ਗਏ ਹਨ ਤੇ ਜ਼ਿਆਦਾ ਸੇਕ ਹੋ ਗਿਆ ਸੀ ਥੋੜਾ ਜਿਹਾ। ਸੇਕ ਬਿਲਕੁਲ ਘੱਟ ਰੱਖ ਕੇ ਇਹਨਾਂ ਨੂੰ ਕ੍ਰਿਸਪੀ ਕਰਨਾ ਆਪਾਂ। ਇਹਨਾਂ ਨੂੰ ਕੱਢ ਲੈਂਦੇ ਹਾਂ। ਉਹਨਾਂ ਜਿਹੜੇ ਬਾਅਦ ਚ ਪਾਏ, ਉਹਨਾਂ ਨੂੰ ਥੋੜਾ ਜਿਹਾ, ਜਿੱਦਾਂ ਪਹਿਲਾਂ ਇਹ ਪਾਤੇ ਸੀ, ਇਹਨਾਂ ਨੂੰ ਪਹਿਲਾਂ ਸੇਕ ਲੱਗ ਗਿਆ ਤੇ ਉਹਨਾਂ ਨੂੰ ਆਪਾਂ ਹੋਰ ਹਜੇ ਸੇਕ ਲਵਾਉਣੇ। ਇਹਨਾਂ ਨੂੰ ਵੀ ਐਨ ਕ੍ਰਿਸਪੀ ਕਰਕੇ ਤੇ ਕੱਢ ਲੈਂਦੇ ਆ। ਸਾਰੇ ਕੁਰਕੁਰੇ ਆਪਾਂ ਜਿਹੜੇ ਐਦਾਂ ਹੀ ਤਿਆਰ ਕਰ ਲੈਣੇ ਆ ਜੀ। ਦੇਖੋ, ਬਿਲਕੁਲ ਸੌਖਾ ਤਰੀਕਾ ਆ, ਕੋਈ ਔਖਾ ਨਹੀਂ ਇਹਦੇ ਵਿੱਚ ਕੰਮ, ਜਿੰਨੇ ਮਰਜ਼ੀ ਤੁਸੀਂ ਬਣਾ ਲਓ। ਤੇ ਜਿਹੜੇ ਇੰਨੇ ਕੁ ਲਿਆਨੇ ਨਾ ਪੈਕਟ ਦੇ ਵਿੱਚ, ਤੇ ਉਹ ਪਤਾ ਨਹੀਂ ਕਿੱਦਾਂ ਬਣਾਏ ਹੁੰਦੇ, ਕਿੱਦਾਂ ਦਾ ਤੇਲ ਹੁੰਦਾ ਆ, ਕਿੱਦਾਂ ਸਫਾਈ ਦੇ ਨਾਲ ਬਣਾਏ ਹੁੰਦੇ ਜਾਂ ਨਹੀਂ। ਤੁਸੀਂ ਜਿੰਨੇ ਮਰਜ਼ੀ ਬਣਾ ਕੇ ਤਿਆਰ ਕਰ ਲਓ। ਦੇਖੋ ਕਿੰਨੇ ਸੋਹਣੇ ਕੁਰਕੁਰੇ ਆਪਣੇ ਬਣ ਕੇ ਤਿਆਰ ਹੋਏ। ਇਦਾਂ ਦੇ ਹੁੰਦੇ ਜਿਹੜੇ ਆਪਾਂ ਬਾਜ਼ਾਰੋਂ ਲਿਆ ਕੇ ਖਾਂਦੇ ਆ। ਤੇ ਲਓ ਜੀ, ਸਾਰੇ ਬਣ ਗਏ। ਉਹ ਜਿਹੜੇ ਲਾਸਟ ਸੀਗੇ ਉਹ ਮੈਂ ਪਾ ਦਿੱਤੇ ਵਿੱਚ ਤੇਲ ਦੇ, ਤੇ ਬਸ ਇੰਨੇ ਕੁ ਰਹਿੰਦੇ ਸੀ ਤੇ ਬਾਕੀ ਦੇ ਬਣ ਗਏ ਆ ਸਾਰੇ। ਤੇ ਇਹਨਾਂ ਨੂੰ ਥੋੜਾ ਟਾਈਮ ਲੱਗਦਾ ਆ, ਤਾਂ ਹੀ ਇਹ ਕ੍ਰਿਸਪੀ ਹੋਣਗੇ। ਜੇ ਆਪਾਂ ਫਟਾਫਟ ਬਣਾ ਕੇ ਤੇਜ਼ ਗੈਸ ਤੇ ਕੱਢ ਲਿਆ ਤਾਂ ਬਿਲਕੁਲ ਕ੍ਰਿਸਪੀ ਨਹੀਂ ਹੋਣਗੇ ਇਹ। ਤੇ ਹੁਣ ਆਪਾਂ ਜਿਹੜੇ ਸਾਰੇ ਬਣਾ ਲਏ ਆ, ਉਹ ਵੀ ਆਪਾਂ ਕੱਢ ਲਏ। ਤੇ ਹੁਣ ਇਹਨਾਂ ਨੂੰ ਆਪਾਂ ਟਿਸ਼ੂ ਤੋਂ ਚੱਕ ਲਿਆ। ਇਹਦੇ ਉੱਤੇ ਆਪਾਂ ਪਾਉਣੇ ਥੋੜਾ ਜਿਹਾ ਕਾਲਾ ਲੂਣ ਤੇ ਥੋੜੀ ਜਿਹੀ ਆਪਾਂ ਪਾ ਦਿੰਨੇ ਆ ਜੀ, ਕਾਲਾ ਲੂਣ ਪਾ ਦਿੱਤਾ ਆ। ਥੋੜੀ ਜਿਹੀ ਆਪਾਂ ਕਾਲੀ ਮਿਰਚ ਪਾ ਦੇਣੀ, ਥੋੜੀ ਜਿਹੀ ਲਾਲ ਮਿਰਚ ਪਾ ਦੇਣੀ ਆ ਤੇ ਚਾਟ ਮਸਾਲਾ ਥੋੜਾ ਜਿਹਾ ਪਾ ਦੇਣਾ। ਇੰਨੇ ਕੁ ਮਸਾਲੇ ਪਾ ਕੇ ਇਹਨਾਂ ਨੂੰ ਆਪਾਂ ਮਿਕਸ ਕਰ ਦੇਣਾ ਆ। ਤੇ ਇੱਕ ਥਾਂ ਮਸਾਲਾ ਰਲਾ ਕੇ ਪਾਉਣਾ ਤਾਂ ਤਾਂ ਵੀ ਪਾ ਸਕਦੇ ਆ ਤੁਸੀਂ, ਇਕੱਲਾ ਇਕੱਲਾ ਪਾਉਣਾ ਤਾਂ ਵੀ ਪਾ ਸਕਦੇ ਆ। ਬਹੁਤ ਹੀ ਟੇਸਟੀ ਕੁਰਕੁਰੇ ਬਣ ਕੇ ਆਪਣੇ ਤਿਆਰ ਹੋਏ ਆ, ਕ੍ਰਿਸਪੀ ਕਰੰਚੀ ਬਣੇ ਆ ਇਹ। ਤੇ ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਕਿੰਨੇ ਸੋਹਣੇ ਜਿਹੜੇ ਕੁਰਕੁਰੇ ਆਪਣੇ ਬਣ ਕੇ ਤਿਆਰ ਹੋਏ ਆ, ਕ੍ਰਿਸਪੀ ਬਣੇ ਆ ਜੀ, ਬੜੇ ਸੋਹਣੇ, ਬਹੁਤ ਸੋਹਣੇ ਕੁਰਕੁਰੇ ਆਪਣੇ ਟੇਸਟੀ ਜਿਹੇ ਬਣੇ ਆ। ਤੁਸੀਂ ਵੀ ਬਣਾਓ ਤੇ ਖਾਓ ਜੀ। ਲਓ ਜੀ, ਦੇਖੋ ਕਿੰਨੇ ਸੋਹਣੇ ਕ੍ਰਿਸਪੀ ਬਣੇ ਆ। ਧੰਨਵਾਦ ਜੀ ਸਾਰਿਆਂ ਦਾ। ਦੇਖੋ ਕਿੰਨੇ ਸੋਹਣੇ ਬਣੇ ਕੁਰਕੁਰੇ ਆਪਣੇ।